ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸੂਪੀਆਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਗੱਗੋਮਾਹਲ ਦੇ ਲਾਗੇ ਪਿੰਡ ਹੈ ਜਿਹੜਾ ਵੀਰ ਜੀ ਉਹਨਾਂ ਦਾ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਆ। ਇੱਕੋ ਗੱਭਣ ਆ, ਬਾਕੀ ਸਾਰੀਆਂ ਸੂਈਆਂ ਵਾ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਜੀ ਵਧੀਆ।
ਤੇ ਵਿਕ ਗਿਆ ਜੀ ਮਾਲ ਉਹਦੇ ਨਾਲ ਫਿਰ?
ਮਾਲ ਵਿਕ ਗਿਆ ਟਿਕਟਾਂ ਨੂੰ।
ਅੱਛਾ,
ਸ਼ਾਮਾਂ ਤੱਕ ਵਿਕ ਗਿਆ ਇਹ ਮਾਲ।
ਠੀਕ ਆ।
ਹਾਂਜੀ ਹਾਂਜੀ
ਤੇ ਅੱਜ ਵੀ ਭਾਅ ਜਾਇਜ਼ ਹੀ ਆ ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਜਾਰਜ ਮਸੀਹ ਜੋ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਤੇ ਡਾਕਖਾਨਾ ਗੁੰਮਾ।
ਹਾਂਜੀ, ਠੀਕ ਹੈ, ਗੱਗੋਮਾਹਲ ਬਿਲਕੁਲ ਲੱਗ ਗਈ ਆ ਹਨਾ?
ਹਾਂਜੀ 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 ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
99144 96237।
ਠੀਕ ਹੈ ਜੀ। ਤੇ ਚਲੋ ਫਿਰ ਸ਼ੁਰੂਆਤ ਗਾਂ ਤੋਂ ਹੀ ਕਰ ਲੈਂਦੇ ਹਾਂ ਆਪਾਂ।
ਗਾਂ ਤੋਂ ਕਰ ਦੋ। ਬਹੁਤ ਠੰਡੀ ਧੀਰੀ, ਕੋਈ ਗੱਲ ਹੀ ਨਹੀਂ ਹੋਈ। ਇੱਥੇ ਭਾਵੇਂ ਇੱਦਾਂ ਹੀ ਬੈਠੇ ਰਹੋ, ਭਾਵੇਂ ਕੋਈ ਚੱਕਰ ਨਹੀਂ।
ਠੀਕ ਹੈ। ਤੇ ਆ ਇੱਕ ਵਾਰੀ ਥਣ ਵੀ ਇਹਦੇ ਦੇਖ ਸਕਦੇ ਆ। ਕਿੰਨੇ ਦਿਨਾਂ ਦੀ ਸੂਈ ਜੇ ਵੀਰ ਜੀ ਇਹ?
ਇਹ ਚੌਥਾ ਦਿਨ ਵੀਰ ਜੀ ਹੋ ਗਿਆ ਜੀ, ਹਾਲੇ ਭਲਾਂ ਚ ਆ।
ਅੱਛਾ, ਚੌਥਾ ਦਿਨ ਸੂਈ ਨੂੰ ਹੋ ਗਿਆ ਤੇ ਉਤਰਾ ਥੱਲਿਓਂ ਚੰਗੀ ਬਣ ਗਈ ਹੈ।
ਹਾਂਜੀ, ਮਗਰ ਵੱਛਾ ਜੀ।
ਤੇ ਇਹਦੇ ਮਗਰ ਕੀ ਜੇ? ਆਹ ਵਾਲਾ ਵੱਛਾ ਜੀ ਇਹਦਾ। ਤੇ ਕਿੰਨਾ ਦੁੱਧ ਕਰ ਗਈ ਜੇ ਤਿਆਰ?
ਇਹ ਦੁੱਧ ਵੀਰ ਜੀ ਇਹ ਤਿਆਰ 25 ਕਿਲੋ ਕਰ ਜੇਗੀ।
ਅੱਛਾ,
ਇਸ ਟਾਈਮ ਹਾਜ਼ਰ ਨਾਜ਼ਰ ਬੋਲਾ 16 ਕਿਲੋ ਆ।
16 ਲੀਟਰ ਹੈਗਾ ਵਾ।
ਤਿੰਨ ਟਾਈਮ ਕੋ ਚਵਾਈ ਕਰਾ ਕੇ ਲਈ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ
ਬਾਕੀ ਚਵਾਈ ਤੁਸੀਂ ਆਪਣੀ ਆਪ ਕਰਕੇ ਖੜਨੀ ਹੁੰਦੀ ਆ।
ਹਾਂਜੀ ਹਾਂਜੀ।
ਉਸ ਤਰ੍ਹਾਂ ਕੱਦ ਕਾਠ ਦੀ ਚੰਗੀ ਆ, ਥੱਲਿਓਂ ਸਫਾਈ 'ਚ ਆ। ਉਹ ਦੇਖ ਸਕਦੇ ਜੀ। ਇੱਕ ਵਾਰੀ ਲੈ ਆਉਣਾ, ਸਿੱਧੀ ਲੈ ਜਾ, ਲੈ ਜਾ ਹੁਣ ਸਿੱਧੀ ਤੋਰ ਦੇ ਇੱਕ ਵਾਰੀ। ਲੈ ਵੀਰ ਜੀ ਬੰਦ। ਤੇ ਕਿੰਨਾ ਫਿਰ ਰੱਖੀਏ ਵੀਰ ਜੀ ਇਹਦਾ ਮੁੱਲ ਆਪਾਂ?
ਮੁੱਲ ਇਹਦਾ ਰੱਖ ਦਈਏ 65,000 ਰੁਪਈਆ ਜੀ।
ਜਾਇਜ਼ ਜੀ ਗੱਲ ਕਰੀਏ ਵੇਚਣ ਵਾਲੀ, ਵੇਚਣ ਵਾਲੀ ਗੱਲ ਕਰੀਏ।
ਹਾਂਜੀ, ਤਾਂ 60,000 ਦੀ ਦੇ ਦਾਂਗੇ।
55,000 ਦੀ ਦੇ ਦਈਏ।
ਚਲੋ ਠੀਕ ਹੈ ਜੀ।
ਠੀਕ ਹੈ ਜੀ। ਬਾਕੀ ਆ ਮਾਸਾ ਮੋਟ ਫੋਟ ਜੀ ਫੁੱਟੀਆਂ ਇਹਦੀਆਂ 19 21 ਜੀਆਂ, ਤੇ ਬਾਕੀ 55,000 ਦੀ ਕਹਿੰਦੇ ਦੇ ਦਿਆਂਗੇ।
ਹਾਂਜੀ ਹਾਂਜੀ।
ਬਾਕੀ ਮਾਨਤਾਨ ਚਲੋ ਮੌਕੇ ਤੇ ਵੀ ਹੋ ਜਾਊਗਾ। ਤੇ ਹੁਣ ਜਿਹੜੀ ਆਹ ਵਾਲੀ ਮੱਝ ਏ, ਇਹ ਕਿੰਨੇ ਚਿਰ ਦੀ ਸੂਈ ਆ?
ਇਹਨੂੰ ਚੌਥਾ ਦਿਨ ਹੋਇਆ ਜੋ ਪੰਜਵਾਂ ਸੂਈ ਨੂੰ ਉਹ ਜੋ ਹਾਂ ਜੋ ਬੱਚਾ ਨੀਲੀ ਦਾ, ਨੀਲੀ ਦਾ ਰਾਵੀ ਨੀਲੀ ਦਾ ਕੱਟਾ ਜੀ, ਕੱਟਾ ਜੀ।
ਕਿਹੜਾ ਬੱਚਾ ਇਹਦਾ? ਕੱਟਾ ਕੱਟੀ ਜੇ? ਇਹ ਵੇਖੋ ਕੱਟਾ ਆ ਨੀਲੀ ਦਾ ਬੱਚਾ।
5-7 ਦਿਨ ਦਾ ਇੰਨੇ ਕੀ ਹੋਏ।
ਆਹ ਦੇਖ ਸਕਦੇ ਆ ਨੀਲੀ ਦਾ ਕੱਟਾ ਜਿਹਦੇ ਮਗਰ। ਉਹ ਤੇ ਦਿਨਾਂ ਦਾ ਨਹੀਂ ਆ ਬੱਚਾ ਉਤਰਾ। ਠੀਕ ਆ, ਕਿਸੇ ਨੇ ਚੰਗਾ ਭਰਾਇਆ ਇਹਨੂੰ ਨੀਲੀ ਦਾ ਮਗਰ, ਪਰ ਕੱਟਾ ਆ ਗਿਆ ਵਾ। ਤੇ ਕਿੰਨਾ ਦੁੱਧ ਕਰ ਗਈ ਤਿਆਰ ਏ?
ਇਹ ਦੁੱਧ ਵੀਰ ਜੀ ਇਹਦੇ ਕੋਲ ਹਾਜ਼ਰ ਨਾਜ਼ਰ ਇਸ ਟਾਈਮ 8 ਲੀਟਰ ਦੁੱਧ ਜੀ ਪੱਕਾ ਜਿਹੜਾ ਜਿਹੜਾ ਮਿਲ ਲੈਣਾ ਆਪਾਂ।
ਅੱਛਾ, 8 ਲੀਟਰ ਹੈਗਾ ਏ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਕਰੀ ਜਾਊਗੀ ਇਹ?
ਦੁੱਧ ਤੇ 11-12 ਕਰੇਗੀ।
ਖੋਲ ਲਿਆ ਫਿਰ ਇੱਕ ਵਾਰੀ। ਆਹ ਹਵਾਨਾ ਇਹਦਾ ਦੇਖ ਸਕਦੇ ਜੇ ਪਿੱਛੇ ਇੱਕ ਵਾਰੀ, ਥੱਲਿਓਂ ਚੰਗੀ ਬਣੀ ਆ ਤਾਂ। ਇਧਰੋਂ ਦੀ ਲੈ ਆਵੇ ਜੀ।
ਬਹੁਤ ਝੋਟੀ ਚੰਗੀ।
ਠੀਕ ਹੈ ਜੀ। ਬਾਕੀ ਅਗਲੇ ਪਿਛਲੇ ਥਣ ਲਗਭਗ ਇਹਦੇ ਇੱਕੋ ਜਿਹੇ ਹੀ ਆ।
ਵਧੀਆ ਵੀਰ ਜੀ।
ਹਾਂਜੀ, ਬੰਦ ਹੋ ਜੀ। ਥੱਲਿਓਂ ਉਸ ਤਰ੍ਹਾਂ ਚੰਗੀ ਬਣੀ ਹੈ। ਆਹ ਦੇਖ ਸਕਦੇ ਜੀ। ਤੇ ਥਣ ਵੀ ਇਹਦੇ ਤੁਹਾਨੂੰ ਦਿਖਾ ਦਈਏ ਇੱਕ ਵਾਰੀ ਲਾਗੇ ਤੋਂ। ਆਹ ਦੇਖ ਸਕਦੇ ਥਣ ਇਹਦੇ। ਤੇ ਮੁੱਲ ਵੀਰ ਜੀ ਫਿਰ ਇਹਦਾ
ਮੁੱਲ ਇਹਦਾ 80,000 ਰੁਪਈਆ,
ਕਰੀਏ ਕਿ ਮਾਨਤਾ ਨਾ 80,000 ਦੀ, ਪੂਰੇ 70,000 ਦੀ ਜਾਣ ਦਾ ਜਾਣ ਦੀ ਆ ਨਾ, ਵੇਚਣ ਵਾਲੀ ਗੱਲ ਕਰੀਏ।
75,000 ਦੀ ਦੇ ਦਾਂਗੇ। ਚਲੋ ਜੀ ਠੀਕ ਹੈ ਜੀ। ਹਾਂ, ਵੇਚਣ ਵਾਲਾ ਮਾਲ ਵੇਚਣ ਵਾਲਾ ਕੰਮ ਕਰੀਏ।
ਹਾਂਜੀ ਹਾਂਜੀ। ਬਾਕੀ ਦਰਮਿਆਨਾ ਕੱਦ ਆ, ਜਿਸ ਤਰ੍ਹਾਂ ਆਮ ਆਪਣੇ ਘਰਾਂ 'ਚ ਜਿੱਡੀਆਂ ਕੁ ਮੱਝਾਂ ਹੁੰਦੀਆਂ, ਨਾ ਬਹੁਤੀ ਛੋਟੀ ਆ ਤੇ ਨਾ ਬਹੁਤੀ ਵੱਡੀ ਆ, ਵਿਚਲਾ ਜਿਹਾ ਮੇਲ ਆ। ਤੇ ਹੁਣ ਇੱਕ ਆਹ ਵਾਲੀ ਝੋਟੀ ਆ, ਜੰਮੀ ਪਲੀ ਚੰਗੀ ਆ ਉਸ ਤਰ੍ਹਾਂ। ਇਹਦਾ ਬੱਚਾ ਜੇ ਵੀਰ ਜੀ?
ਹਾਂਜੀ ਹਾਂ, ਜੋ ਤੀਜੇ ਦਿਨ ਦੀ ਸੂਈ ਜੋ ਵੇਚੀ, ਕਟਾ ਜੀ।
ਕੱਟਾ ਕੱਟੀ ਜੇ? ਲੋਹਾ ਕੱਟਾ ਜਿਹਦੇ ਮਗਰ, ਆਪ ਵੀ ਲੋਹੀ ਮੱਝ ਆ।
ਹਾਂਜੀ, ਮਹੀਂ ਵੀ ਲੋਹੀ, ਝੋਟੀ ਵੀ ਲੋਹੀ ਤੇ।
3 ਦਿਨ ਹੋ ਗਏ ਕਹਿੰਦੇ ਸੂਈ ਨੂੰ। ਇਹ ਵੀ ਅਜੇ ਬੋਲੇ ਜੀ ਹੈਗੇ।
ਹਾਂਜੀ ਹਾਂਜੀ, ਬੋਲੇ ਤੇ ਬੋਲੇ ਤੇ।
ਇਹ ਕਿੰਨਾ ਕੁ ਬੋਲਾ ਇਹਦੇ ਕੋਲ?
ਇਹਦੇ ਕੋਲ ਇਸ ਟਾਈਮ 8 ਲੀਟਰ ਦੇ ਲਾਗੇ ਚਾਗੇ ਹੋਏਗਾ।
ਅੱਛਾ, 8 ਲੀਟਰ ਦੇ ਲਾਗੇ ਬੰਨੇ ਇਹਦੇ ਕੋਲ ਵੀ ਕਹਿੰਦੇ ਵੀ ਬੋਲਾ ਹੈਗਾ। ਚਲੋ ਲੈ ਜਾਓ। ਥਣ ਇਹਦੇ ਵੀ ਦੇਖ ਸਕਦੇ।
ਬੜੀ ਠੰਡੀ ਧੀਰੀ, ਇਸ ਤਰ੍ਹਾਂ ਬਹਿ ਜਾਓ ਭਾਵੇਂ ਥੱਲੇ। ਇਸ ਤਰ੍ਹਾਂ ਵੇਖੋ, ਇਸ ਤਰ੍ਹਾਂ ਹੀ ਬਹਿ ਜਾਓ ਕੋਈ ਥੱਲੇ। ਇਸ ਤਰ੍ਹਾਂ ਕੋਈ ਠੰਡੀ ਧੀਰੀ ਵੇਖੋ ਕਿੰਨੀ, ਬਹੁਤ ਨਹੀਂ ਠੰਡੀ ਧੀਰੀ।
ਠੀਕ ਹੈ। ਹਾਂਜੀ।
ਆ ਜਾ ਆ ਜਾ
ਬੰਦ।
ਚੱਲ ਪਰੇ, ਚੱਲ ਪਰੇ।
ਬਾਕੀ ਇਸ ਤਰ੍ਹਾਂ ਪਿੱਠ ਪੁੜੇ ਦੀ ਆਪਾਂ ਦੇਖ ਸਕਦੇ ਚੰਗੀ ਆ। ਤੇ ਇਹ ਉਸ ਤਰ੍ਹਾਂ ਵੀਰ ਜੀ ਦੁੱਧ ਕਿੰਨਾ ਕੁ ਭਰੀ ਜਾਊਗੀ?
ਇਹ ਦੁੱਧ ਭਾਜੀ ਘੱਟ ਤੋਂ ਘੱਟ ਵੀ ਤੇ 12-13 ਕਿਲੋ ਤੋਂ ਘੱਟ ਨਹੀਂ ਕਰੇਗੀ ਮੈਂ ਦੁੱਧ ਝੋਟੀ।
ਤੇ ਮੁੱਲ ਇਹਦਾ?
ਬੜੀ ਚੋਣ ਪੋਲੀ ਰੂੰ ਵਰਗੀ ਚੋਣ ਆ।
ਹਾਂਜੀ।
ਤੇ ਬਹੁਤ ਚਵਾਈ ਦੀ ਵਧੀਆ ਵਾ।
ਕਿੰਨੇ ਦੀ ਕਰੀਏ ਜੱਸ ਨੂੰ ਇਹ ਆਪਾਂ?
ਜੈਸ ਨੋ ਕਰ ਦਈਏ ਜੀ 82,000 ਦੀ ਕਰ ਦਈਏ।
ਹਾਂਜੀ।
82,000 ਦੀ।
82 ਤੋਂ ਜ਼ਿਆਦਾ ਹੋ ਜਾਣਾ ਜੀ, 80 ਚੋਂ ਕਰੀਏ ਮਾਨਤਾਨ ਕਿੰਨਾ ਕਰਦੇ ਜੀ?
ਚਲੋ 80 ਦੀ ਕਰ ਦਿਓ।
ਕਰ ਦਈਏ ਮਾਨਤਾਨ ਹੋਰ।
ਦੱਸੋ ਕਿੰਨਾ ਕਰ ਦਈਏ?
ਆਪ ਹੀ ਕਰ ਦੋਗੇ।
ਹਾਂ, 75,000 ਦੀ। ਹਾਂ ਨਾ।
ਅੱਛਾ, 75,000 ਦੀ ਦੇ ਦੋਗੇ।
ਛੋਟ ਹੋਏਗੀ 75,000 ਤੋਂ।
ਠੀਕ ਹੈ ਜੀ। ਤੇ ਥਾਣੇ ਤੇ ਤੁਹਾਨੂੰ ਇੱਕ ਵਾਰੀ ਦਿਖਾ ਦਈਏ ਲਾਗੇ ਤੋਂ।
ਹਾਂਜੀ।
ਆਹ ਦੇਖ ਸਕਦੇ ਥਾਣੇ ਦੇ ਇੱਕ ਵਾਰੀ ਲਾਗੇ ਤੋਂ। ਤੇ ਹੁਣ ਆਹ ਜਿਹੜੀ ਮੱਝ ਜੇ ਚੰਗੇ ਪਿੱਠ ਪੁੜੇ ਦੀ ਮਾਲਕ ਹੈ ਵੀ।
ਬੜੀ ਵੱਡੀ ਹੈ, 15-14 ਕਿਲੋ ਦੀ ਮਾਲਕ ਹੈ ਜੀ।
ਕਿੰਨਾ ਦੁੱਧ ਕੱਢੀ ਜਾਊਗੀ?
15-14 ਕਿਲੋ।
ਅੱਛਾ,
15 ਪਲੱਸ ਦੁੱਧ,
ਭਾਰੇ ਪੱਲੇ ਦੀ ਮੱਝ ਆ, ਇਹ ਡੇਅਰੀ ਵਾਲੇ ਵੀਰਾਂ ਦੇ ਮਤਲਬ ਦੀ ਮੱਝ ਆ।
15 ਪਲੱਸ ਦੁੱਧ ਕਰੇਗੀ।
15 ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਕਰੀ ਜਾਊਗੀ, ਅਜੇ ਦਿਨ ਖੜਦੀ ਆ। ਬਾਕੀ ਤੁਸੀਂ ਆਪਣੀ ਸਮਝਣਾ ਵੇਖ ਕੇ ਲੈਣੀ ਆ, ਅਜੇ ਥੱਲੇ ਭਰ ਜਾਣੀ ਅਜੇ ਹੋਰ।
ਬੜੀ ਠੰਡੀ ਧੀਰੀ ਏਦਾਂ ਬਹਿ ਜਾ ਭਾਵੇਂ।
ਪੁੜਿਆਂ ਤੋਂ ਆਪਾਂ ਦੇਖ ਸਕਦੇ ਹਾਂ, ਜੇ ਕੋਈ ਏਡੀ ਗੱਲ ਨਹੀਂ ਹੁੰਦਾ ਸੂਣ ਦੀ। ਤੇ ਬੜੇ ਸ਼ਾਂਤ ਜਿਹੇ ਸੁਭਾਅ ਦੀ ਠੰਡੀ ਧੀਰੀ ਮੱਝ ਆ। ਲੈ ਆ ਵੀਰ ਜੀ। ਤੇ ਥਾਣੇ ਦੇ ਵੀ ਦੇਖ ਸਕਦੇ, ਬਾਕੀ ਗਾੜ ਵੀ ਚੰਗੀ ਨਿਕਲਣੀ ਹੈ ਇਹਦੀ।
ਬੜੀ ਗਾੜ ਨਿਕਲੀ, ਮੈਂ ਜੀ 3 ਕਿਲੋ ਦੀ ਗਾੜ ਹੀ ਨਿਕਲੇਗੀ।
ਪੂਰੀ ਪਿੱਠ ਪੁੜੇ ਤੋਂ ਚੜਾਈ 'ਚ ਆ। ਤੇ ਕਿੰਨੇ ਦੇ ਵਿੱਚ ਫਿਰ ਕਰੀਏ ਜੱਸ ਨੂੰ ਆਪਾਂ?
90,000 ਦੀ ਦੇ ਦਈਏ ਭਾਜੀ।
90,000 ਦੇ ਫਿਰ ਸੂਈ ਦਾ ਮੁੱਲ ਜੇ, ਗੱਬਨ ਦਾ ਕਰੀਏ ਮੁੱਲ।
ਹਾਂਜੀ। ਗੱਭਣ ਤਾਂ ਕਰੀਏ 85,000 ਦੇ ਦੇ।
ਹਾਂਜੀ, 80,000 ਦੀ ਜਾਣ ਦਿਓ।
ਚਲੋ ਠੀਕ ਹੈ ਜੀ।
ਠੀਕ ਹੈ ਜੀ। ਤੇ
ਚਲੋ ਕਿਸੇ ਭੈਣ ਭਰਾ ਨੇ ਸੇਵਾ ਪਾਣੀ ਵੀ ਕਰਨਾ ਵਾ, ਸੂਈ ਸੂਈ ਸਵਾਈ ਹੁੰਦੀ ਤੇ ਫਿਰ ਤੇ 90-95 ਹਜ਼ਾਰ ਦੀ ਮੈਂ ਸੀ।
ਹਾਂਜੀ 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 ਹਾਂਜੀ।
ਹਾਂ, ਤੇ ਕਿਸੇ ਨੇ ਕੋਈ 2-4 ਦਿਨ ਸਾਹਮਣੇ ਕੋਈ ਆਣ ਕੇ ਤਸੱਲੀ ਕਰਕੇ ਖੜੀ।
ਠੀਕ ਹੈ ਜੀ। ਤੇ ਬਾਕੀ ਇੱਥੇ ਆਓ ਤੇ ਆਪਣੀ ਤਸੱਲੀ ਕਰਕੇ ਤੇ ਆਪਣੀਆਂ ਵੇਸ ਚਾਖ ਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।